ਲਓ ਜੀ, ਆ ਨਵੀਂ ਕਰਤੂਤ ਸੁਣ ਲਓ। ਵਾੜ ਖੇਤ ਨੂੰ ਖਾਵਣ ਲੱਗੀ, ਕੌਣ ਕਰੂ ਰਖਵਾਲੀ? ਕਿੱਥੋਂ ਬਾਗ ਨੇ ਫਲ ਦੇਣੇ ਜਦ ਬੂਟੇ ਪੁੱਟਣ ਮਾਲੀ। ਬਿਲਕੁਲ ਇਸੇ ਤਰ੍ਹਾਂ ਦੀ ਹੀ ਇਹ ਕਰਤੂਤ ਵਾਪਰੀ ਹੈ। ਇੱਕ ASI ਨੂੰ, ਇੱਕ ਥਾਣੇਦਾਰ ਨੂੰ 3,20,000 ਰਿਸ਼ਵਤ ਲੈਣ ਦੇ ਦੋਸ਼ 'ਚ ਪੰਜਾਬ 'ਚ ਹੋਈ ਹੈ। ਅੱਜ ਇਸ ਵਕਤ ਤੱਕ ਦੀਆਂ ਤਿੰਨ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਤੇ ਪਹਿਲੀ ਵੱਡੀ ਖਬਰ ਇਹੀ ਹੈ, ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਕੀ ਕੁੱਤੀ ਹੀ ਚੋਰਾਂ ਨਾਲ ਰਲੀ ਨਜ਼ਰ ਨਹੀਂ ਆ ਰਹੀ? ਕੀ ਪੰਜਾਬ 'ਚ ਰਿਸ਼ਵਤਖੋਰੀ ਖਤਮ ਹੋ ਰਹੀ ਹੈ, ਘਟ ਰਹੀ ਹੈ? ਕੱਲ ਇੱਕ ਤਹਿਸੀਲਦਾਰ ਨੂੰ ਸੰਗਰੂਰ ਦੇ ਵਿੱਚ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਗਿਆ। ਅੱਜ ਇਹ ਥਾਣੇਦਾਰ, ਇਹ ਜਿਹੜਾ ASI ਹੈ, ਜਿਹੜਾ CIA staff Tarn Taran ਦੇ ਵਿੱਚ ਤੈਨਾਤ ਸੀਗਾ, ਉਹਨੂੰ ਇੱਕ ਔਰਤ ਕੋਲੋਂ ਨਸ਼ੇ ਦੇ ਝੂਠੇ ਕੇਸ 'ਚ ਫਸਾਉਣ ਦੇ ਡਰਾਵੇ ਦੇ ਕੇ 3,20,000 ਦੀ ਰਿਸ਼ਵਤ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ। ਔਰ ਕੱਲਾ ASI, ਕੱਲਾ ਥਾਣੇਦਾਰ ਗ੍ਰਿਫਤਾਰ ਨਹੀਂ ਕੀਤਾ, CIA staff ਦਾ ਜਿਹੜਾ ਇਹ ਥਾਣੇਦਾਰ ਹੈ, ਇਹਦੇ ਨਾਲ ਨਾਲ ਇੱਕ ਸਰਪੰਚ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਹੜਾ ਸਰਪੰਚ ਵਿਚੋਲਾ ਸੀਗਾ, ਜਿਹਨੇ ਸੌਦਾ ਕਰਾਇਆ ਸੀ ਰਿਸ਼ਵਤਖੋਰੀ ਦਾ। ਮੈਨੂੰ ਉਹ ਸਤਰਾਂ ਯਾਦ ਆ ਰਹੀਆਂ ਪੰਜਾਬੀ ਇਨਕਲਾਬੀ ਗਾਇਕ ਜਗਸੀਰ ਜੀਦਾਂ ਦੀਆਂ। ਉਹ ਕਹਿੰਦਾ, ਓਏ ਕਿਹੜੇ ਪਿੰਡ ਦੀ ਕਰੇਗਾ ਸਰਪੰਚੀ ਵੇ, ਕਿਹੜੇ ਪਿੰਡ ਦੀ, ਕਿਹੜੇ ਪਿੰਡ ਦੀ ਕਰੇਗਾ ਸਰਪੰਚੀ, ਤੂੰ ਥਾਣੇ ਦਾ ਦਲਾਲ ਬਣ ਕੇ, ਤੂੰ ਥਾਣੇ ਦਾ ਦਲਾਲ ਬਣ ਕੇ। ਵਾਹ ਬਈ ਵਾਹ। ਕਈ ਸਾਰੇ ਸਰਪੰਚ ਐਦਾਂ ਦਲਾਲੀ ਵੀ ਕਰਦੇ ਨੇ। ਕੋਈ ਵਿਰਲੇ ਸਰਪੰਚ ਨੇ ਜਿਹੜੇ ਸੱਚੀ ਮੁੱਚੀ ਪਿੰਡ ਦੀ ਬਿਹਤਰੀ ਲਈ ਕੰਮ ਕਰਦੇ ਨੇ, ਜਿਹੜੇ ਹਰਾਮ ਦਾ ਇੱਕ ਪੈਸਾ ਨਹੀਂ ਖਾਂਦੇ। ਕਾਫੀ ਸਾਰੇ ਉਹ ਵੀ ਨੇ ਜਿਨ੍ਹਾਂ ਤੇ ਇਹ ਦੋਸ਼ ਲੱਗਦੇ ਨੇ ਕਿ ਉਹ ਥਾਣਿਆਂ ਦੀਆਂ ਦਲਾਲੀਆਂ ਵੀ ਕਰਦੇ ਨੇ, ਉਹ ਗਰਾਂਟਾਂ ਚੋਂ ਪੈਸਾ ਵੀ ਖਾ ਜਾਂਦੇ ਨੇ। ਹਾਲਾਂਕਿ ਜਿਹੜੇ ਇਮਾਨਦਾਰ ਸਰਪੰਚ ਨੇ, ਉਹਨਾਂ ਨੂੰ ਸਲੂਟ ਕਰਨਾ ਬਣਦਾ। ਹੁਣ ਉਹ ਸਰਪੰਚ ਸਤਨਾਮ ਸਿੰਘ ਵੀ ਗ੍ਰਿਫਤਾਰ ਕੀਤਾ ਗਿਆ। ਹੁਣ ਇਹ ਮਾਮਲਾ ਕੀ ਸੀ? ਮਾਮਲਾ ਹੈ ਜੀ, ਔਰਤ ਸੀਗੀ ਕੋਮਲਪ੍ਰੀਤ ਕੌਰ, ਔਰ ਉਹਦੇ ਉੱਪਰ ਇਹ ਜਿਹੜਾ ਥਾਣੇਦਾਰ ASI Vinod Kumar ਹੈ, ਇਹ ਉਹਨੂੰ ਕਹਿੰਦਾ ਸੀ ਵੀ ਤੇਰੇ ਤੇ ਨਸ਼ੇ ਦਾ ਕੇਸ ਦਰਜ ਕਰਾਂਗੇ, ਨਹੀਂ ਤਾਂ ਇੰਨੇ ਪੈਸੇ ਦੇ। ਤੇ ਉਹ ਫਿਰ ਪਿੰਡ ਦੇ ਸਰਪੰਚ ਦੇ ਨਾਲ ਮਿਲ ਮਿਲਾ ਕੇ, ਸਰਪੰਚ ਨੂੰ ਵੀ ਗੰਢਿਆ ਤੁੱਪਿਆ ਹੋਇਆ ਸੀ ਨਾਲ ਕਹਿੰਦੇ, ਤਾਂ ਉਹ ਫਿਰ 3,20,000 ਚ ਰਿਸ਼ਵਤ ਦਾ ਸੌਦਾ ਤੈਅ ਹੋਇਆ।
ਤੇ ਫਿਰ ਗੱਲ ਪਹੁੰਚ ਗਈ ਜਿਨ੍ਹਾਂ ਨੇ ਫੜਨਾ ਸੀ, ਤੇ ਫਿਰ ਫੜੇ ਗਏ ASI Vinod Kumar ਤੇ ਸਰਪੰਚ ਸਤਨਾਮ ਸਿੰਘ। ਸਵਾਲ ਇਹ ਨੀਗਾ, ਉਹ ਕਹਿੰਦੇ ਨੇ ਗੱਲ ਸਹਿ ਦੀ ਨਹੀਂ, ਗੱਲ ਪੈਸੇ ਦੀ ਹੈ। ਕਿਸੇ ਦੀ ਕਣਕ ਚੋਂ ਇੱਕ ਸਹਿਆ ਖਰਗੋਸ਼ ਟੱਪ ਗਿਆ ਤੇ ਉਹਨੇ ਬੜਾ ਦੁੱਖ ਮਨਾਇਆ, ਰੌਲਾ ਪਾਇਆ ਵੀ ਉਹਨਾਂ ਦਾ ਸਹਿਆ ਮੇਰੀ ਕਣਕ ਚੋਂ ਸਿੱਧਾ ਲੰਘ ਕੇ ਤੇ ਅੱਗੇ ਰਾਹ ਤੇ ਕਿਉਂ ਚੜ੍ਹ ਗਿਆ? ਲੋਕਾਂ ਨੇ ਕਿਹਾ, ਯਾਰ ਫਿਰ ਕੀ ਹੈ, ਸਹਿਆ ਲੰਘ ਗਿਆ ਨਾ, ਸਹਿਆ ਮਤਲਬ ਖਰਗੋਸ਼। ਉਹ ਕਹਿੰਦਾ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਖਰਗੋਸ਼ ਇੱਕ ਵਾਰੀ ਟੱਪਿਆ ਨਾ, ਇਸੇ ਡੰਡੀ ਤੋਂ ਕਿਸੇ ਹੋਰ ਨੇ ਪੈ ਜਾਣਾ ਤੇ ਫਿਰ ਦੂਜੇ ਨੇ ਇਸੇ ਡੰਡੀ 'ਚ ਪੈ ਜਾਣਾ ਤੇ ਇਹ ਤਾਂ ਪੈਹਾ ਬਣ ਜਾਣਾ, ਇਹ ਤਾਂ ਰਾਹ ਬਣਾ ਲੈਣਾ ਲੋਕਾਂ ਨੇ ਮੇਰੀ ਕਣਕ 'ਚੋਂ। ਗੱਲ ਆ ਆ ਤੁਸੀਂ ਦੇਖੋ, ਪੁਲਿਸ ਦੀ ਜ਼ਿੰਮੇਵਾਰੀ ਆ ਰਿਸ਼ਵਤ ਰੋਕਣਾ, ਗਲਤ ਕੰਮ ਰੋਕਣਾ, ਬੇਈਮਾਨੀਆਂ ਰੋਕਣਾ, ਗੁੰਡਾਗਰਦੀ ਰੋਕਣਾ। ਤੇ ਜਦੋਂ ਪੁਲਿਸ ਡਿਪਾਰਟਮੈਂਟ ਤੇ ਆਹ ਵਾਲੇ ਦੋਸ਼ ਲੱਗਣ, ਆਹ ਗੁੱਲ ਖਿਲਾਵੇ ਪੁਲਿਸ, ਤਾਂ ਫਿਰ ਉਮੀਦ ਕਿਹਦੇ ਤੋਂ ਕੀਤੀ ਜਾਏਗੀ? ਜਦ ਮੁਨਸਫ ਹੀ ਇਨਸਾਫ ਨਾ ਕਰਨ, ਫਿਰ ਉਮੀਦਾਂ ਕਿਹਦੇ ਤੋਂ? ਇਹ ਬਹੁਤ ਵੱਡਾ ਸਵਾਲ ਹੈ। ਹੁਣ ਇਹ ਰਿਸ਼ਵਤਖੋਰੀ ਦੀ ਜੜ ਕਿੱਥੇ ਹੈ? ਕੀ ਇਹ ਕੱਲਾ ASI ਜਿਹੜਾ CIA staff ਦਾ ਫੜਿਆ, ਇਹ ਹੀ ਰਿਸ਼ਵਤਖੋਰੀ ਲਈ ਜ਼ਿੰਮੇਵਾਰ ਹੈ? ਨਾ, ਬਿਲਕੁਲ ਨਹੀਂ। ਉੱਤੋਂ ਤੋਂ ਥੱਲੇ ਆਉਂਦਾ ਹੈ ਕੰਮ। ਕਈ ਇਹ ਸੋਚਦੇ ਨੇ ਵੀ ਥੱਲਿਓਂ ਸ਼ਾਇਦ ਰਿਸ਼ਵਤਖੋਰੀ ਤਾਂਹ ਨੂੰ ਜਾਂਦੀ ਹੈ। ਨਹੀਂ ਪਿਆਰਿਓ। ਹੁਣ ਇੱਕ DC, ਉਹ ਵੀ ਫੜੀ ਗਈ ਹੈ ਰਿਸ਼ਵਤ ਦੇ ਮਾਮਲੇ 'ਚ। DC ਜਿਹਦਾ ਨਾਂ ਪ੍ਰਭਾ ਭੰਡਾਰੀ ਹੈ, 1.5 ਕਰੋੜ ਰਿਸ਼ਵਤ ਲੈਂਦਿਆਂ ਉਹ ਪ੍ਰਭਾ ਭੰਡਾਰੀ DC ਜਿਹੜੀ ਹੈ ਉਹ ਫੜੀ ਗਈ ਆ। ਉਹ DC ਸੀ ਝਾਂਸੀ 'ਚ, ਸੈਂਟਰ GST DC ਸੀਗੀ ਉਹ, ਤਾਂ ਉਹ ਗ੍ਰਿਫਤਾਰ ਹੋਈ ਹੈ। ਉਹਨੇ ਵੀ GST ਜਿਹੜਾ ਲੱਗਦਾ ਹੈ ਫਰਮਾਂ ਤੇ, ਦੁਕਾਨਾਂ ਤੇ, ਚੀਜ਼ਾਂ ਦੇ ਉੱਪਰ, ਤੁਸੀਂ ਜਾਣਦੇ ਹੋ, ਦੋ ਕੰਪਨੀਆਂ ਤੋਂ GST ਉਹਨਾਂ ਦਿੱਤਾ ਨਾ, ਇਹਨੇ ਛਾਪਾ ਮਾਰ ਲਿਆ। 12-13 ਕਰੋੜ ਦਾ GST ਪਿਆ ਸੀ ਦੇਣ ਵਾਲਾ। ਫਿਰ DC ਬੀਬੀ ਨੇ ਸੌਦਾ ਮਾਰ ਲਿਆ। ਗੱਲ ਮੁੱਕ ਗਈ ਵੀ ਤੁਸੀਂ ਮੈਨੂੰ 1.5 ਕਰੋੜ ਰੁਪਈਆ ਬਾਹਰੋਂ ਬਾਹਰ ਦੇ ਦਿਓ, ਤੁਹਾਡਾ GST ਤੁਹਾਨੂੰ ਮਾਫ। ਅਗਲਿਆਂ ਨੇ ਸੌਦਾ ਮੁਕਾ ਲਿਆ। ਇਹ ਝਾਂਸੀ ਦੀ ਗੱਲ ਆ, ਉਹ ਬੀਬੀ ਕੱਲ੍ਹ ਹੀ ਫੜੀ ਗਈ ਆ ਤੇ 30 ਲੱਖ ਰੁਪਈਆ ਪਹਿਲਾਂ ਦੇਤਾ ਤੇ 70 ਲੱਖ ਰੁਪਈਆ ਜਦ ਦੂਜੀ ਕਿਸ਼ਤ ਦੇ ਵਿੱਚ ਦਿੱਤਾ ਗਿਆ ਤਾਂ ਬੀਬੀ ਨੇ ਜਿਹੜਾ ਵਿਚੋਲੀਆ ਪੈਸੇ ਲੈਣ ਭੇਜਿਆ, ਉਹਦੀ ਫੋਨ ਕਾਲ ਨੇ ਬੀਬੀ ਫਸਾਤੀ। ਹੋਇਆ ਕੀ, CBI ਦੇ ਕੋਲ ਜਾਣਕਾਰੀ ਪਹੁੰਚ ਗਈ ਸੀ ਵੀ ਭਾਈ ਆਹ ਕੰਮ ਚੱਲ ਰਿਹਾ। CBI ਨੇ ਵਿਚੋਲੀਏ ਦਾ ਉਹ ਜਿਹੜਾ ਲੈਣ ਭੇਜਿਆ ਸੀ ਪੈਸੇ, ਉਹਦਾ ਪਿੱਛਾ ਕਰ ਲਿਆ। ਪੈਸੇ ਜਦ ਉਹਨੇ ਫੜ ਲਏ, CBI ਨੇ ਉਹਨੂੰ ਫੜ ਲਿਆ। ਉਹਨੂੰ ਕਿਹਾ ਵੀ ਚੱਲ ਤੂੰ ਗ੍ਰਿਫਤਾਰ ਹੈ ਬਈ। ਉਹ ਕਹਿੰਦਾ, ਮਾਈ ਬਾਪ, ਪੈਸੇ ਮੇਰੇ ਨਹੀਂ ਗੇ, ਉਹ ਮੈਂ ਤਾਂ ਵਿਚੋਲਾ, ਪੈਸੇ ਤਾਂ ਉਹ ਮੈਡਮ ਦੇ ਆ ਜਿਹੜੀ DC ਹੈ। ਕਹਿੰਦੇ ਚੱਲ ਫਿਰ ਐਂ ਕਰ, ਆ ਚੱਕ ਫੋਨ, ਆਪਦੇ ਫੋਨ ਤੋਂ ਰਿਕਾਰਡਿੰਗ ਲਾ ਕੇ DC madam ਨੂੰ ਕਾਲ ਕਰ ਤੇ ਉਹਨੂੰ ਕਹੇ ਮੈਡਮ 70 ਲੱਖ ਰੁਪਈਆ ਮਿਲ ਗਿਆ, ਕੀ ਕਰਾਂ? ਉਹਨੇ ਉਵੇਂ ਕੀਤਾ, ਕਾਲ ਕੀਤੀ ਤੇ ਅੱਗੋਂ DC madam ਨੇ ਚੱਕ ਲਈ ਤੇ DC madam ਕਹਿੰਦੀ ਐਂ ਕਰ, ਇਹਦੇ ਸੋਨੇ ਦੇ ਬਿਸਕੁਟ ਬਣਾ ਕੇ ਤੇ ਮੈਨੂੰ ਦੇ ਦੇ। ਕਹਿੰਦਾ ਜੀ ਜਨਾਬ। ਉਦੋਂ ਬਾਅਦ ਕੀ ਹੋਣਾ ਸੀ? CBI ਨੇ DC madam ਦਾ ਪਿੱਛਾ ਕਰ ਲਿਆ ਤੇ DC madam Jhansi ਤੋਂ ਆ ਗਈ ਸੀ ਦਿੱਲੀ, ਤੇ ਦਿੱਲੀ ਆ ਕੇ CBI ਨੇ ਮੈਡਮ ਗ੍ਰਿਫਤਾਰ ਕਰ ਲਈ। ਮੈਡਮ ਕਹੇ ਕਾਹਤੋਂ ਕੀਤਾ, ਕਿਉਂ, ਕੀ ਚੱਕਰ ਆ? ਕਹਿੰਦੇ ਕੋਈ ਚੱਕਰ ਹੀ ਨਹੀਂ ਮੈਡਮ, ਤੁਸੀਂ ਚੱਲੋ ਤਾਂ ਸਹੀ, ਤੁਹਾਨੂੰ ਦੱਸਾਂਗੇ। ਜਦੋਂ ਖੁਲਾਸਾ ਹੋਇਆ ਤਾਂ ਬੀਬੀ ਹੱਥ ਮਲਦੀ ਰਹਿ ਗਈ ਵੀ ਬਣ ਕੀ ਗਿਆ। ਪਰ ਸਵਾਲ ਇਹ ਆ ਕਿ ਕੀ ਜਿਹੜੇ ਇਕੱਲੇ ਫੜੇ ਜਾ ਰਹੇ ਨੇ ਉਹੀ ਰਿਸ਼ਵਤਖੋਰ ਨੇ? ਉਹ ਕਹਿੰਦੇ ਇੱਕ ਨੂੰ ਕੀ ਰੋਨੀ ਏ, ਊਤਿਆ ਪਿਆ ਈ ਆਵਾ। ਓਏ ਇਸ ਸਿਸਟਮ ਦੇ ਵਿੱਚ ਆਵਾ ਊਤਿਆ ਪਿਆ ਏ। ਰਿਸ਼ਵਤਖੋਰੀ, ਬੇਈਮਾਨੀ, ਭ੍ਰਿਸ਼ਟਾਚਾਰ ਥੱਲੇ ਤੋਂ ਉੱਪਰ ਤੱਕ, ਉੱਪਰ ਤੋਂ ਥੱਲੇ ਤੱਕ। ਕਾਰਵਾਈਆਂ ਜ਼ਿਆਦਾਤਰ ਕੀਹਤੇ ਹੁੰਦੀਆਂ? ਹੇਠਲਿਆਂ ਤੇ। ਭ੍ਰਿਸ਼ਟਾਚਾਰ ਅਸਲ ਦੇ ਵਿੱਚ ਦੋ ਕਾਰਨ ਨੇ। ਇੱਕ ਤਾਂ ਜਦੋਂ ਸਰਕਾਰਾਂ ਬਣਦੀਆਂ ਨੇ ਉਦੋਂ ਕਿਹੜੇ ਤਰੀਕਿਆਂ ਨਾਲ ਬਣਦੀਆਂ ਨੇ, ਉਹਦੇ ਵਿੱਚ ਹੀ ਭ੍ਰਿਸ਼ਟਾਚਾਰ ਪਿਆ। ਤੇ ਦੂਜਾ ਭ੍ਰਿਸ਼ਟਾਚਾਰ ਜੋ ਇਸ ਰਾਜ ਪ੍ਰਬੰਧ ਦੇ ਮੁਨਾਫਾਖੋਰੀ ਦੇ ਨਿਯਮ ਨੇ, ਉਹ ਸਾਰੇ ਹੀ ਭ੍ਰਿਸ਼ਟਾਚਾਰ ਨੇ। ਪਹਿਲਾਂ ਤਾਂ ਤੁਸੀਂ ਵੇਖੋ ਸਰਕਾਰਾਂ ਜਦੋਂ ਬਣਦੀਆਂ ਨੇ ਕਿਵੇਂ ਲੋਕਾਂ ਨੂੰ ਝੂਠੇ ਦਾਅਵੇ, ਝੂਠੇ ਨਾਅਰੇ, ਝੂਠੇ ਲਾਰੇ, ਝੂਠੀਆਂ ਗਰੰਟੀਆਂ, ਫਿਰ ਸ਼ਰਾਬਾਂ ਦੀਆਂ ਪੇਟੀਆਂ, ਨਸ਼ੇ, ਪੈਸਾ ਵੰਡਿਆ ਜਾਂਦਾ ਹੈ। ਤੇ ਜਦੋਂ ਇਹਨਾਂ ਤਰੀਕਿਆਂ ਨਾਲ ਸਰਕਾਰਾਂ ਬਣਦੀਆਂ ਨੇ ਤਾਂ ਫਿਰ ਥੱਲੇ ਅਫਸਰ ਕਿਉਂ ਡਰਨਗੇ? ਉਹਨਾਂ ਨੂੰ ਤਾਂ ਪਤਾ ਹੈ ਆਪ ਗਲਤ ਤਰੀਕਿਆਂ ਨਾਲ ਬਣੇ ਨੇ, ਇਹ ਸਾਨੂੰ ਕੀ ਰੋਕਣਗੇ। ਉਦੋਂ ਬਾਅਦ ਚੋਣਾਂ ਦੇ ਵਿੱਚ ਇੱਕ MLA, ਇੱਕ MP ਜਿੱਤਣ ਦੇ ਲਈ 6, 7, 8, 10 ਕਰੋੜ, 15 ਕਰੋੜ ਤੱਕ ਫੂਕਦਾ ਹੈ। ਸੇਵਾ ਲਈ ਨਹੀਂ, ਕਮਾਉਣ ਲਈ। ਤਾਂ ਫਿਰ ਅਫਸਰਾਂ ਨੂੰ ਵੀ ਪਤਾ ਵੀ ਭਾਈ ਐ ਚੱਲਦਾ, ਉਹ ਵੀ ਫਿਰ ਆਪਦਾ ਜੱਕਾ ਰੇੜਦੇ ਨੇ ਵੀ ਐ ਚੱਲਦਾ ਤੇ ਅਸੀਂ ਵੀ ਚਲਾਉਣੇ ਆ।
ਦੂਜਾ ਕਾਰਨ, ਕੀ ਉਹ ਭ੍ਰਿਸ਼ਟਾਚਾਰ ਨਹੀਂਗਾ ਜਿਹੜਾ ਕਾਰਪੋਰੇਟ ਘਰਾਣਿਆਂ ਦੀਆਂ ਕੰਪਨੀਆਂ ਨੂੰ ਖੁੱਲ੍ਹੀ ਛੂਟ ਦੇ ਰੱਖੀ ਹੈ ਵੀ ਤੁਸੀਂ 1 ਰੁਪਏ 'ਚ ਚੀਜ਼ ਤਿਆਰ ਕਰੋ, ਉਹ 'ਤੇ 70 ਲਿਖੋ, 80 ਲਿਖੋ, 90 ਲਿਖੋ, 150 ਲਿਖੋ, ਤੁਹਾਡੀ ਮਰਜ਼ੀ ਦਾ ਰੇਟ ਲਿਖੋ। ਤੁਸੀਂ 2 ਰੁਪਏ 'ਚ ਚੀਜ਼ ਤਿਆਰ ਕਰੋ, ਉਹ 'ਤੇ ਤੁਸੀਂ 150 ਲਿਖੋ, 200 ਲਿਖੋ, 250 ਲਿਖੋ। ਉਹ ਭਾਈ ਇੱਦਾਂ ਹੀ ਤਾਂ ਕਰ ਰਹੇ ਨੇ ਉਹ। ਜਿਹੜਾ ਮੋਟਰਸਾਈਕਲ ਹੈ ਕੰਪਨੀ ਨੂੰ 3800 3900 'ਚ ਤਿਆਰ ਕਰਕੇ ਤੇ ਏਜੰਸੀ ਤੱਕ ਪਹੁੰਚ ਹੋ ਜਾਂਦੀ ਆ, ਕਿੰਨੇ ਦਾ ਮਿਲਦਾ? 70 ਤੋਂ 80 ਹਜ਼ਾਰ ਦਾ। ਜਿਹੜਾ ਇੱਕ ਗੋਲੀਆਂ ਦਾ ਪੱਤਾ, ਦਵਾਈਆਂ ਦੀਆਂ ਗੋਲੀਆਂ ਦਾ ਪੱਤਾ ਰੁਪਈਏ 1.5 ਰੁਪਈਏ 'ਚ ਤਿਆਰ ਹੁੰਦਾ, ਕਿੰਨੀ ਵਾਰੀ ਇਹ ਤੱਥ ਆ ਗਏ, ਉਹ 'ਤੇ ਰੇਟ ਕਿੰਨਾ ਛਪਿਆ ਹੁੰਦਾ? 78 ਰੁਪਈਏ, 82 ਰੁਪਈਏ, 92 ਰੁਪਈਏ। ਦੁਕਾਨਦਾਰ ਆਸਾਨ ਕਰਨ ਨਾਲ ਇਹ ਕਹਿੰਦਾ, ਵੇਖੋ ਜੀ ਰੇਟ ਤਾਂ 92 ਰੁਪਏ, ਪਰ ਤੁਹਾਡੇ ਵਾਸਤੇ ਚੱਲ ਤੁਸੀਂ 90 ਦੇ ਦਿਓ। ਮੇਰੇ ਵਰਗਾ ਖੁਸ਼ ਹੋ ਜਾਂਦਾ ਵੀ ਮੈਥੋਂ 2 ਰੁਪਏ ਘੱਟ ਲਏ ਆ। ਇੰਨਾ ਨਹੀਂ ਪਤਾ ਵੀ 1.5 ਰੁਪਈਏ ਦਾ ਪੱਤਾ ਉੱਤੇ ਕੰਪਨੀ ਨੇ 92 ਲਿਖਿਆ, ਕੰਪਨੀ ਨੇ ਉਹਦੇ ਤੋਂ 20 ਰੁਪਈਏ ਲਏ ਨੇ, ਉਹਨੂੰ ਖੁੱਲ੍ਹ ਛੂਟ ਦੇ ਦਿੱਤੀ, ਤੇਰਾ ਜੀ ਕਰੇ ਜਿੰਨੇ ਦਾ ਮਰਜ਼ੀ ਵੇਚ। ਐ ਹਾਂ, ਐਨੀ ਲੁੱਟ, ਅੰਨ੍ਹੀ ਲੁੱਟ। ਭਰਾਓ, ਤੁਸੀਂ ਦੱਸਿਓ ਵੀ ਹੁਣ ਤੁਸੀਂ ਕੀ ਕਹੋਗੇ, ਭ੍ਰਿਸ਼ਟਾਚਾਰ ਅਸਲ 'ਚ ਹੈ ਕਿਹੜਾ? ਇਹ ਵੀ ਭ੍ਰਿਸ਼ਟਾਚਾਰ ਆ ਜਿਹੜਾ ਆ ਥੱਲੇ ਰਿਸ਼ਵਤਾਂ ਲੈ ਰਹੇ ਨੇ, ਇਹਨੂੰ ਹਰਾਮ ਦੀ ਕਮਾਈ ਕਹਿੰਦੇ ਨੇ। ਕਹਿੰਦੇ ਪਚਦੀ ਨਹੀਂ, ਧਾਰਮਿਕ ਲੋਕ ਕਹਿੰਦੇ ਨੇ ਵੀ ਹਰਾਮ ਦੀ ਕਮਾਈ ਪਚਦੀ ਨਹੀਂ, ਪਰ ਮੈਂ ਵੇਖੀ ਪਚ ਜਾਂਦੀ ਯਾਰ। ਆਮ ਮਿਹਨਤਕਸ਼ ਬੰਦੇ ਦੀ ਜ਼ਿੰਦਗੀ 'ਚ ਦੁੱਖ ਨੇ, ਤਕਲੀਫਾਂ ਨੇ, ਤੰਗੀਆਂ ਨੇ, ਤੇ ਇਹ ਜਿਹੜੇ 2 ਨੰਬਰ ਦੇ ਪੈਸੇ ਨਾਲ ਜਿਨ੍ਹਾਂ ਨੇ ਮਹਿਲ ਪਾਏ ਨੇ, ਉਹ ਤਾਂ ਯਾਰ ਪਤੰਦਰ ਸਾਰਾ ਕੁਝ ਪਚਾਈ ਬੈਠੇ ਨੇ। ਆਹ ਵੱਡੇ ਵੱਡੇ ਮਹਿਲਾਂ ਵਾਲੇ ਜਿੰਨੇ ਨੇ, ਇਹਨਾਂ ਕੋਈ ਮਿਹਨਤਾਂ ਕਰਕੇ ਥੋੜ੍ਹਾ ਜਾਇਦਾਦਾਂ ਬਣਾਈਆਂ ਜਾਂ ਮਹਿਲ ਪਾਏ ਨੇ? ਐਦਾਂ 2 ਨੰਬਰ ਦੀਆਂ ਕਮਾਈਆਂ ਨਾਲ ਹੀ ਸਾਰਾ ਕੁਝ ਇਕੱਠਾ ਕੀਤਾ ਨਾ, ਉਹਨਾਂ ਨੂੰ ਪਚ ਜਾਂਦੀ ਆ, ਉਹ ਉਹਨਾਂ ਦੀ ਲੇਖੇ ਲੱਗ ਜਾਂਦੀ ਆ। ਪਰ ਇਹ ਸੱਚ ਨਹੀਂਗਾ। ਅਸਲ ਦੇ ਵਿੱਚ ਸਮਾਜ ਦੇ ਵਿੱਚ ਸਕੂਨ, ਚੈਨ, ਅਮਨ ਉਦੋਂ ਆਉਣਾ ਹੈ ਜਦੋਂ ਇੱਕ ਨੰਬਰ ਦੀ ਸੱਚੀ ਸੁੱਚੀ ਕਿਰਤ ਹੀ ਲੋਕ ਕਰਨਗੇ। ਹਰਾਮ ਦੀ ਕਮਾਈ ਜਦੋਂ ਲੋਕਾਂ ਨੂੰ ਹਰਾਮ ਲੱਗੇਗੀ। ਉਹ ਬਾਹਰਲੇ ਦੇਸ਼, ਕਿੰਨੇ ਸਾਰੇ ਦੇਸ਼ ਜਿਨ੍ਹਾਂ ਬਾਰੇ ਮੈਂ ਸੁਣਿਆ ਤੇ ਉੱਥੇ ਰਹਿੰਦੇ ਦੋਸਤਾਂ ਤੋਂ ਜਾਣਿਆ, ਜਿਨ੍ਹਾਂ ਨੂੰ ਨਾਸਤਿਕਾਂ ਦੇ ਦੇਸ਼ ਕਹਿੰਦੇ ਆ, ਆਸਟ੍ਰੇਲੀਆ ਵਰਗੇ, ਜਿੱਥੇ 90% ਲੋਕ ਨਾਸਤਿਕਾਂ ਵਰਗੇ ਨੇ। ਉਹਨਾਂ ਦੇਸ਼ਾਂ ਦੇ ਵਿੱਚ ਜੇ ਕੋਈ ਕਿਸੇ ਨੂੰ ਰਿਸ਼ਵਤ ਦੇਣੀ ਚਾਹੇ ਨਾ, ਤੇ ਅੱਗੋਂ ਅਗਲਾ ਗਲ ਪੈ ਜਾਂਦਾ ਵੀ ਤੂੰ ਮੈਨੂੰ ਘਟੀਆ ਸਮਝਦਾ, ਤੂੰ ਮੈਨੂੰ ਬੇਈਮਾਨ ਸਮਝਦਾ, ਤੂੰ ਮੈਨੂੰ ਭ੍ਰਿਸ਼ਟਾਚਾਰੀ ਸਮਝਦਾ, ਨਹੀਂ ਲੈਣੀ ਮੈਂ।
ਸਾਡੇ ਇੱਥੇ ਝੂਠੇ ਕੇਸ ਦਰਜ ਕਰਨ ਦੇ ਡਰਾਵੇ ਦੇ ਕੇ ਤੇ ਝੂਠੇ ਕੇਸ ਦਰਜ ਕਰ ਕਰਕੇ ਰਿਸ਼ਵਤ ਲਈ ਜਾਂਦੀ ਹੈ। ਯਾਰ, ਮੈਂ ਹੈਰਾਨ ਆ, ਜਿਹੜੇ ਬੰਦੇ ਨਾਲ ਆਪਣੀ ਕੋਈ ਵੈਰ ਵਿਰੋਧ ਦੁਸ਼ਮਣੀ ਪੁਰਾਣੀ ਹੋਵੇ ਨਾ, ਉਹਨੇ ਕੋਈ ਸਾਡਾ ਨਿੱਜੀ ਬਹੁਤਾ ਵੱਡਾ ਨੁਕਸਾਨ ਨਾ ਕੀਤਾ ਹੋਵੇ, ਉਹਨੂੰ ਤੰਗ ਕਰ ਕਰਕੇ ਉਹਦੀ ਜੇਬ ਚੋਂ ਪੈਸੇ ਕਢਾਉਣੇ, ਇਹ ਕਿਵੇਂ ਕਰ ਸਕਦਾ ਯਾਰ ਇੱਕ ਬੰਦਾ? ਉਹਨੂੰ ਕਹਿਣਾ ਤੇਰੇ ਤੇ ਕੇਸ ਪਾ ਦਿਆਂਗੇ, ਤੈਨੂੰ ਥਾਣੇ ਲਿਜਾ ਕੇ ਕੁੱਟਾਂਗੇ। ਉਹ ਯਾਰ, ਇਹ ਕਿਵੇਂ ਇੱਕ ਜਿਉਂਦਾ ਇਨਸਾਨ ਕਰ ਸਕਦਾ ਇੰਜ? ਪਰ ਹੁਣ ਤੱਕ ਕਿੰਨੇ ਕੇਸ ਆ ਗਏ ਜਿਨ੍ਹਾਂ 'ਚ ਇੰਜ ਕੀਤਾ ਗਿਆ, ਕੀਤਾ ਜਾਂਦਾ ਹੈ। ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਇਸ ਸਭ ਕੁਝ ਬਾਰੇ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।